ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, My life channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਹੀ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾ ਰਹੇ ਹਾਂ ਅਰਬੀ ਦੀ ਸਬਜ਼ੀ। ਅਰਬੀ ਦੀ ਸਬਜ਼ੀ ਬਣਾਉਣ ਦੇ ਲਈ ਮੈਂਨੇ ਲਈ ਆ ਅੱਧਾ ਕਿਲੋ ਅਰਬੀ। ਅਰਬੀ ਆਪਾਂ ਬਿਨਾਂ ਗੱਠਾਂ ਤੋਂ ਲਈ ਆ, ਸਾਫ਼ ਸੁਥਰੀ, ਜਿਸ ਨੂੰ ਆਪਾਂ ਹੁਣ ਸਭ ਤੋਂ ਪਹਿਲਾਂ ਛਿੱਲ ਲਵਾਂਗੇ। ਛਿੱਲਣ ਦੇ ਲਈ ਆਪਾਂ ਨੂੰ ਪਹਿਲਾਂ ਹੱਥਾਂ 'ਤੇ ਆਪਾਂ ਲਾਵਾਂਗੇ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਲਾਉਣ ਦੇ ਨਾਲ ਆਪਣੇ ਹੱਥਾਂ 'ਤੇ ਖਾਰਸ਼ ਨਹੀਂ ਹੋਊਗੀ। ਇਸ ਤਰ੍ਹਾਂ ਆਪਾਂ ਹੱਥਾਂ ਤੋਂ ਤੇਲ ਲਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ ਸਾਰੇ ਹੀ ਅਰਬੀ ਨੂੰ, ਜੋ ਕਿ ਬਣ ਕੇ ਬਹੁਤ ਹੀ ਵਧੀਆ ਬਣੀ ਆ। ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਰੇ ਨੂੰ ਹੀ ਸਾਫ਼ ਕਰ ਲਵਾਂਗੇ। ਜੇਕਰ ਚੈਨਲ 'ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਔਰ ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਵੀਡੀਓ ਦੇ ਵਿੱਚ ਐਂਡ ਤੱਕ ਜ਼ਰੂਰ ਬਣੇ ਰਹਿਓ। ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਲਓ ਜੀ, ਆਪਾਂ ਨੇ ਹੁਣ ਅਰਬੀ ਨੂੰ ਸੁਕਾ ਲਿਆ ਸੀਗਾ ਛਿੱਲਣ ਤੋਂ ਬਾਅਦ। ਹੁਣ ਜੇਕਰ ਤੁਹਾਨੂੰ ਗਿੱਲੀ ਲੱਗਦੀ ਤਾਂ ਆਪਾਂ ਕੱਪੜੇ ਦੀ ਸਹਾਇਤਾ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਸਾਫ਼ ਕਰਨ ਤੋਂ ਬਾਅਦ ਹੁਣ ਆਪਾਂ ਇਹਨੂੰ ਕੱਟ ਲੈਂਦੇ ਹਾਂ। ਇਹਨਾਂ ਨੂੰ ਆਪਾਂ ਦੋ ਤਰੀਕਿਆਂ ਨਾਲ ਕੱਟ ਸਕਦੇ ਹਾਂ। ਇੱਕ ਤਾਂ ਆਪਾਂ ਗੋਲ, ਇੱਕ ਆਪਾਂ ਲੰਬੇ ਸਲਾਈਸਿਸ ਦੇ ਵਿੱਚ ਕੱਟ ਸਕਦੇ ਹਾਂ। ਕੱਟਣ ਵੇਲੇ ਇਹਦੇ ਵਿੱਚ ਬਿਲਕੁਲ ਗਿੱਲੀ ਨਹੀਂ ਹੋਣੀ ਚਾਹੀਦੀ, ਬਿਲਕੁਲ ਸੁੱਕੀ ਹੋਣੀ ਚਾਹੀਦੀ ਹੈ ਪਾਣੀ ਤੋਂ ਬਿਨਾਂ। ਅਤੇ ਆਪਾਂ ਦੂਸਰਾ ਤਰੀਕਾ ਇਸ ਤਰ੍ਹਾਂ ਲੰਬੇ ਲੰਬੇ ਸਲਾਈਸ ਦੇ ਵਿੱਚ ਵੀ ਕੱਟ ਸਕਦੇ ਹਾਂ। ਲਓ ਜੀ, ਆਪਾਂ ਨੇ ਸਾਰੀ ਅਰਬੀ ਨੂੰ ਇਸ ਤਰੀਕੇ ਨਾਲ ਕੱਟ ਕਰ ਲਿਆ। ਹੁਣ ਆਪਾਂ ਚੁੱਲ੍ਹੇ ਦੇ ਉੱਪਰ ਕੜਾਹੀ ਰੱਖ ਕੇ ਵਿੱਚ ਆਪਾਂ ਨੇ ਇਹਦੇ 2 ਤੋਂ 3 ਚਮਚ ਸਰ੍ਹੋਂ ਦਾ ਤੇਲ ਪਾਇਆ, ਕਿਉਂਕਿ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਜ਼ਿਆਦਾ ਵਧੀਆ ਬਣਦੀ ਆ ਅਰਬੀ ਦੀ ਸਬਜ਼ੀ। ਹੁਣ ਇਹਨੂੰ ਆਪਾਂ ਥੋੜ੍ਹਾ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਆਪਾਂ ਅੱਧਾ ਚਮਚ ਹਿੰਗ ਦਾ ਤੜਕਾ ਲਾਇਆ। ਹਿੰਗ ਦੇ ਨਾਲ ਬਹੁਤ ਹੀ ਆਪਣਾ ਅੱਛਾ ਫਲੇਵਰ ਆਉਂਦਾ ਅਤੇ ਨਾਲ ਹੀ ਲਸਣ ਅਤੇ ਪਿਆਜ਼ ਨੂੰ ਆਪਾਂ ਫਰਾਈ ਕਰ ਲੈਂਦੇ ਹਾਂ ਹਲਕਾ ਬਰਾਊਨ ਹੋਣ ਤੱਕ। 2 ਤੋਂ 3 ਮਿੰਟ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ।
ਚਮਚੇ ਨੂੰ ਤੇ ਨਾਲ ਹੀ ਆਪਾਂ ਪਾਈ ਆ ਕੱਟੀ ਹੋਈ ਹਰੀ ਮਿਰਚ। ਹੁਣ ਇਹਨੂੰ ਆਪਾਂ ਹਲਕਾ ਬਰਾਊਨ ਹੋਣ ਤੱਕ ਫਰਾਈ ਕਰ ਲਵਾਂਗੇ, ਜੋ ਕਿ ਹੋ ਚੁੱਕਿਆ ਆਪਣਾ। ਆਪਾਂ ਹੁਣ ਇਹਦੇ ਵਿੱਚ ਪਾਈ ਆ ਅਰਬੀ। ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਉੱਪਰੋਂ ਆਪਾਂ ਢੱਕ ਦੇਵਾਂਗੇ। ਇਸ ਤਰ੍ਹਾਂ ਆਪਾਂ 5 ਮਿੰਟ ਇਹਨੂੰ ਰੱਖਾਂਗੇ, 5 ਤੋਂ 6 ਮਿੰਟ ਦੇ ਲਈ, ਤੇ ਹਿਲਾ ਕੇ ਫਿਰ ਇਸ ਨੂੰ ਆਪਾਂ ਮਸਾਲੇ ਪਾਵਾਂਗੇ। ਆਪਣੀ ਅਰਬੀ ਜਿਹੜੀ ਆ, ਕੋਈ ਵੀ ਪੀਸ ਕੱਚਾ ਨਹੀਂ ਰਹਿਣਾ ਚਾਹੀਦਾ, ਕਿਉਂਕਿ ਜੇਕਰ ਕੋਈ ਪੀਸ ਕੱਚਾ ਰਹਿ ਗਿਆ, ਆਪਣਾ ਗਲਾ ਬਹੁਤ ਜ਼ਿਆਦਾ ਖਰਾਬ ਕਰ ਦਿੰਦਾ। ਇਸ ਲਈ ਇਸ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਪਕਾਉਣਾ ਜ਼ਰੂਰੀ ਆ। ਤੇ ਆਪਾਂ ਹੁਣ ਪਾਈ ਆ ਹਲਦੀ ਤੇ ਨਾਲ ਹੀ ਪਾਇਆ ਮੈਨੇ ਨਮਕ ਤੇ ਨਾਲ ਹੀ ਪਾਇਆ ਆਪਾਂ ਜੀਰਾ ਮਸਾਲਾ। ਸਾਰੇ ਮਸਾਲੇ ਪਾਉਣ ਤੋਂ ਬਾਅਦ ਹੁਣ ਆਪਾਂ 5-7 ਮਿੰਟ ਲਈ ਹੋਰ ਇਹਨੂੰ ਢੱਕ ਕੇ ਚੰਗੀ ਤਰ੍ਹਾਂ ਸੇਕ ਲਵਾ ਲਵਾਂਗੇ। ਥੋੜ੍ਹੀ ਅੱਗ ਇਸ ਤਰ੍ਹਾਂ ਥੋੜ੍ਹੀ ਅੱਗ 'ਤੇ 5-10 ਮਿੰਟ ਇਹਨੂੰ ਸੇਕ ਲਵਾਉਂਦੇ ਹੋਏ ਤੇ ਆਪਾਂ ਢੱਕ ਕੇ ਇਹਨੂੰ ਹਿਲਾ ਕੇ ਚੰਗੀ ਤਰ੍ਹਾਂ ਬਣਾ ਲਵਾਂਗੇ। ਮੇਰਾ ਅਰਬੀ ਬਣਾਉਣ ਦਾ ਤਰੀਕਾ ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਇੱਕ ਹੋਰ ਵੀਡੀਓ ਦੇ ਵਿੱਚ। ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ।